ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਭਾਈ ਇਹ ਮਿੱਟੀ ਦਾ ਪੁਤਲਾ ਹੈ। ਮਾਟੀ ਕੋ ਪੁੂਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ।
ਫਿਰਤ
ਕਹਿੰਦੇ ਇਹ ਤਾਂ ਮਿੱਟੀ ਦਾ ਪੁਤਲਾ ਵੇਖੋ ਕਿਵੇਂ ਨੱਚਦਾ ਫਿਰਦਾ। ਕੈਸੇ ਨੱਚਤ ਹੈ, ਨੱਚ ਰਹੀ ਹੈ ਦੁਨੀਆ, ਭੱਜੇ ਨੱਠੇ ਫਿਰਦੇ ਆ ਦਿਨ ਰਾਤ ਆਪਾਂ ਸਾਰੇ, ਦੇਖਦੇ ਆ, ਬੋਲਦੇ ਆ, ਸੁਣਦੇ ਆ। ਪੁਤਲਾ ਮਿੱਟੀ ਦਾ ਮਾਰੇ ਕਹਿੰਦੇ ਸਰੀਰ ਤੇ ਦੇਂਦਾ ਵੀ ਆ, ਬੋਲਦਾ ਵੀ ਆ, ਸੁਣਦਾ ਵੀ ਆ, ਤੇ ਆਪਣੇ ਹੰਕਾਰ ਵਿੱਚ ਮੈਂ ਫੁੱਲਿਆ ਨਹੀਂ ਸਮਾਉਂਦਾ, ਮੇਰੇ ਵਰਗਾ ਕੋਈ ਨਹੀਂ। ਤੇ ਜਦੋਂ ਮੈਨੂੰ ਕੁਝ ਮਿਲ ਜਾਂਦਾ ਤੇ ਮੈਂ ਹੰਕਾਰ ਨਾਲ ਫੁੱਲਿਆ ਨਹੀਂ ਸਮਾਉਂਦਾ, ਤੇ ਜਦੋਂ ਕੁਝ ਖੁੱਸ ਜਾਂਦਾ ਤੇ ਰੱਬ ਨੂੰ ਲਾਂਭੇ ਦਿੰਦਾ ਨਹੀਂ ਥੱਕਦਾ। ਆਖੋ ਸਤਨਾਮ।
ਵਾਹਿਗੁਰੂ।
ਤੇ ਰੋਂਦਾ ਨਹੀਂ ਥੱਕਦਾ। ਜਬ ਕਿਛ ਪਾਵੈ ਤਉ ਗਰਬ ਕਰਤਾ, ਜਦੋਂ ਮਿਲ ਗਿਆ ਤੇ ਹੰਕਾਰ, ਮੈਂ ਐਦਾਂ ਕੀਤਾ, ਐਦਾਂ ਕੀਤਾ ਤਾਂ ਮੈਨੂੰ ਮਿਲ ਗਿਆ। ਜਿਹਦੇ ਕੋਲ ਚਲੇ ਗਿਆ ਕਹਿੰਦਾ ਰੱਬ ਨੇ ਬੜਾ ਮਾੜਾ ਕਰਤਾ। ਆਖੋ ਸਤਨਾਮ।
ਵਾਹਿਗੁਰੂ।
ਐਦਾਂ ਹੀ ਹੈ ਨਾ ਪਿਆਰਿਓ। ਮਹਾਰਾਜ ਕਹਿੰਦੇ ਇਸ ਇਸ ਮਨੁੱਖ ਦੀ ਹਾਲਤ ਹੈ ਇਹਦੀ, ਇਸ ਕਲਯੁਗੀ ਜੀਵ ਦੀ। ਜਬ ਕਿਛ ਪਾਵੈ ਤਉ ਗਰਬ ਕਰਤੈ, ਮਾਇਆ ਗਈ ਤੋ ਰੋਵਣ ਲੱਗਦਾ। ਜਦੋਂ ਕੋਈ ਜਾਂਦਾ ਰੋਂਦਾ, ਝੱਲਿਆ ਨਹੀਂ ਜਾਂਦਾ ਰੋਂਦਾ, ਤੇ ਜਦੋਂ ਕੁਝ ਆਉਂਦਾ ਤੇ ਫਿਰ ਇਹ ਹੰਕਾਰ ਨਾਲ ਫੁੱਲਿਆ ਨਹੀਂ ਸਮਾਉਂਦਾ। ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਕਹਿੰਦੇ ਹੈ ਤੇ ਮਿੱਟੀ ਦਾ ਪੁਤਲਾ ਹੀ, ਪਰ ਵੇਖੋ ਤੇ ਸਹੀ ਕਿਵੇਂ ਨੱਚਦਾ ਫਿਰਦਾ ਸੰਸਾਰ। ਕੈਸੇ ਨਚਤ ਹੈ ਮਾਟੀ ਕੋ ਪੁੂਤਰਾ, ਕੈਸੇ ਨਚਤ ਹੈ ਮਾਟੀ ਕੋ ਪੁੂਤਰਾ।
ਕੈਸੇ ਨਚਤ ਹੈ ਮਾਟੀ ਕੋ ਪੁਤਲਾ, ਕੈਸੇ ਨਚਤ ਹੈ ਮਾਟੀ ਕੋ ਪੁਤਲਾ, ਕੈਸੇ ਨਚਤ ਹੈ ਮਾਟੀ ਕੋ ਪੁਤਰਾ, ਕੈਸੇ ਨਚਤ ਹੈ ਮਾਟੀ ਕੋ ਪੁਤਲਾ।
ਕੈਸੇ ਨਚਤ ਹੈ ਮਾਟੀ ਕੋ ਪੁੂਤਰਾ, ਕੈਸੇ ਨਚਤ ਹੈ ਮਾਟੀ ਕੋ ਪੁੂਤਰਾ।
ਕੈਸੇ ਨਚਤ ਹੈ ਮਾਟੀ ਕੋ ਪੁਤਲਾ, ਕੈਸੇ ਨਚਤ ਹੈ ਮਾਟੀ ਕੋ ਪੁਤਲਾ, ਕੈਸੇ ਨਚਤ ਹੈ ਮਾਟੀ ਕੋ ਪੁਤਲਾ, ਕੈਸੇ ਨਚਤ ਹੈ ਮਾਟੀ ਕੋ ਪੁਤਲਾ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ
ਫਿਰਤ ਹੈ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ
ਫਿਰਤ ਹੈ।
ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ।
ਕੈਸੇ ਨਚਤ ਹੈ ਮਾਟੀ ਕੋ ਪੂਤਰਾ, ਕੈਸੇ ਨਚਤ ਹੈ ਮਾਟੀ ਕੋ ਪੂਤਰਾ।
ਕੈਸੇ ਨਚਤ ਹੈ ਮਾਟੀ ਕੋ ਪੂਤਰਾ। ਕੈਸੇ ਨਚਤ ਹੈ
ਮਾਟੀ ਕੋ ਪੂਤਰਾ।
ਕੈਸੇ ਨਚਤ ਹੈ ਮਾਟੀ ਕੋ ਪੂਤਲਾ। ਕੈਸੇ ਨਚਤ ਹੈ ਮਾਟੀ ਕੋ ਪੂਤਲਾ।